ਨਾਗ ਭਾਰਤੀ ਸੰਸਕ੍ਰਿਤੀ, ਮਿਥਕ ਅਤੇ ਲੋਕਧਾਰਾ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦੇ ਹਨ। ਨਾਗ ਇੱਕ ਸਰਪ ਸ਼੍ਰੇਣੀ ਦਾ ਜੀਵ ਹੈ ਜੋ ਪਾਣੀ ਵਾਲੇ ਖੇਤਰਾਂ, ਜੰਗਲਾਂ ਜਾਂ ਖੇਤਾਂ ਵਿੱਚ ਵਸਦਾ ਹੈ। ਆਮ ਨਾਗ ਕੁਦਰਤੀ ਜੀਵ ਹਨ ਜੋ ਜ਼ਮੀਨ ਤੇ ਜਾਂ ਬਿਲਾਂ ਵਿੱਚ ਰਹਿੰਦੇ ਹਨ ਅਤੇ ਆਪਣੇ ਇਲਾਕੇ ਦੀ ਰੱਖਿਆ ਕਰਦੇ ਹਨ। ਇਹ ਜ਼ਹਿਰੀਲੇ ਹੋ ਸਕਦੇ ਹਨ ਅਤੇ ਆਪਣੇ ਬਚਾਅ ਲਈ ਡਸ ਲੈਂਦੇ ਹਨ, ਪਰ ਜਦ ਤੱਕ ਉਹਨਾਂ ਨੂੰ ਛੇੜਿਆ ਨਾ ਜਾਵੇ, ਉਹ ਆਮ ਤੌਰ ਤੇ ਮਨੁੱਖਾਂ ਨਾਲ ਟਕਰਾਅ ਨਹੀਂ ਕਰਦੇ। ਦੂਜੇ ਪਾਸੇ, ਇੱਛਾਧਾਰੀ ਨਾਗ ਪੌਰਾਣਿਕ ਅਤੇ ਧਾਰਮਿਕ ਕਥਾਵਾਂ ਵਿੱਚ ਉਲੇਖ ਕੀਤੇ ਜਾਂਦੇ ਹਨ। ਇਹ ਅਜਿਹੇ ਨਾਗ ਹੁੰਦੇ ਹਨ ਜੋ ਆਪਣੇ ਰੂਪ ਨੂੰ ਬਦਲਣ ਦੀ ਸਮਰੱਥਾ ਰੱਖਦੇ ਹਨ, ਜਿਵੇਂ ਮਨੁੱਖੀ ਰੂਪ ਧਾਰਨ ਕਰ ਲੈਣ। ਇਹ ਮੰਨਿਆ ਜਾਂਦਾ ਹੈ ਕਿ ਇੱਛਾਧਾਰੀ ਨਾਗ ਹਜ਼ਾਰਾਂ ਸਾਲਾਂ ਤੱਕ ਜਿਉਂਦੇ ਹਨ ਅਤੇ ਉੱਚੀ ਤਪੱਸਿਆ ਕਰਕੇ ਇਹ ਸ਼ਕਤੀ ਪ੍ਰਾਪਤ ਕਰਦੇ ਹਨ। ਉਹਨਾਂ ਕੋਲ ਅਲੌਕਿਕ ਤਾਕਤਾਂ ਹੁੰਦੀਆਂ ਹਨ ਅਤੇ ਕਈ ਵਾਰੀ ਉਹਨਾਂ ਨੂੰ ਨਾਗਮਣੀ ਦਾ ਰਾਖਾ ਵੀ ਮੰਨਿਆ ਜਾਂਦਾ ਹੈ। ਇੱਛਾਧਾਰੀ ਨਾਗਾਂ ਦੀਆਂ ਕਹਾਣੀਆਂ ਵਿੱਚ ਪਿਆਰ, ਵਫਾਦਾਰੀ, ਬਦਲਾ, ਆਤਮ ਤਿਆਗ ਅਤੇ ਤਪੱਸਿਆ ਵਰਗੇ ਭਾਵਨਾ ਭਰਪੂਰ ਹੁੰਦੇ ਹਨ। ਜਦੋਂ ਉਹਨਾਂ ਦੇ ਸਾਥੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਤਕਲੀਫ ਪਹੁੰਚਾਈ ਜਾਂਦੀ ਹੈ, ਤਾਂ ਇੱਛਾਧਾਰੀ ਨਾਗ ਮਨੁੱਖੀ ਰੂਪ ਵਿੱਚ ਆ ਕੇ ਆਪਣੇ ਸਾਥੀ ਦਾ ਬਦਲਾ ਲੈਂਦੇ ਹਨ। ਇਸ ਤਰ੍ਹਾਂ ਦੀਆਂ ਕਹਾਣੀਆਂ ਰਾਮਾਇਣ, ਮਹਾਭਾਰਤ ਅਤੇ ਪੁਰਾਣਾਂ ਵਿੱਚ ਮਿਲਦੀਆਂ ਹਨ। naagpanchami Bharat ਵਿੱਚ ਇੱਕ ਵਿਸ਼ੇਸ਼ ਤਿਉਹਾਰ ਹੈ ਜੋ ਨਾਗਾਂ ਦੀ ਪੂਜਾ ਲਈ ਮਨਾਇਆ ਜਾਂਦਾ ਹੈ। ਲੋਕ ਨਾਗਾਂ ਨੂੰ ਦੁੱਧ, ਹਲਦੀ, ਫੁੱਲ ਆਦਿ ਚੜ੍ਹਾ ਕੇ ਉਹਨਾਂ ਦੀ ਰਾਖੀ ਅਤੇ ਕਿਰਪਾ ਦੀ ਅਰਦਾਸ ਕਰਦੇ ਹਨ। ਇਸ ਤਿਉਹਾਰ ਦਿਨ ਕਈ ਥਾਵਾਂ ਤੇ ਨਾਗਾਂ ਦੀਆਂ ਮੂਰਤੀਆਂ ਜਾਂ ਕਿਤੇ-ਕਿਤੇ ਜਿਉਂਦੇ ਨਾਗਾਂ ਨੂੰ ਵੀ।